ਆਦੇ ਆਦੇ ਵਜਨ ਚੱਕਣਾ ਨੇ ਮੈਨੇ।
ਉਹਨੇ ਮੈਂ ਵੜ ਕੇ ਦੇਖਦਾ ਵਿੱਚ
ਬਾਈ ਵਧੀਆ।
ਵਧੀਆ ਏਦਾਂ ਬਣ ਜਾਂਦਾ, ਜਿੱਦਾਂ ਮਰਜ਼ੀ ਤੇ ਚੱਕ ਲਓ ਉੱਪਰ। ਆਹ ਵੀ ਗੱਦਾ ਜੀ ਵੀ ਠੀਕ ਹੈ। ਇਹ ਚਾਰ ਕੁ ਬੰਦਿਆਂ ਵਾਸਤੇ ਹੈਗਾ ਇਹ। ਪੈ ਤਾਂ ਇੱਧਰ ਤੇਰੇ ਵਾਸਤੇ ਆ ਛੋਟਾ ਲੈ ਲਿਆ, ਤੇਰੇ ਵਾਸਤੇ ਆ ਲੈ ਲਿਆ।
ਹਾਂ, ਵਧੀਆ ਪਹਿਲਾਂ।
ਬਹਿ ਜਾ, ਪੈ ਕੇ ਦੇਖ ਤਾਂ ਮੜੇ ਚ ਉਹ ਹੋਣਾ ਯਾਰ।
ਆ ਜਿੱਥੇ ਥੱਕਿਆ ਕਾਰ ਚੋਂ ਕੱਢਿਆ ਪੈ ਗਿਆ ਆਪਣਾ।
ਦੂਜੇ ਤਰ੍ਹਾਂ ਬੈਠ, ਇਕੱਠਾ ਜਾਓਗੇ ਵਿੱਚ ਨੂੰ। ਹਾਏ ਹਾਏ ਹਾਏ। ਦੇਖੋ ਤਾਂ ਹੁਣ ਬਣ ਗਈ ਗੱਲ ਥੋੜੀ ਜੀ, ਟੌਰ ਲੱਗੀ ਨਿੰਮੇ ਦੀ, ਥੋੜਾ ਲੱਗਦਾ ਘੈਂਟ।
ਹਾਂ
ਹੁਣ ਜਿੱਦਣ ਦਾ ਇਹ ਵੀਡੀਓ ਚ ਆਇਆ, ਹੁਣ ਨਿਕਲਦਾ ਬਾਹਰ ਨਾਂ ਨਹੀਂ ਲੈਂਦਾ ਹੈਗਾ।
ਹਾਂ
ਹੁਣ ਕਹਿੰਦਾ ਬਾਈ ਮੈਂ ਤੇਰੇ ਨਾਲੇ ਨਾਲ ਆ। ਮੈਂ ਕਿਹਾ ਤੂੰ ਵੀ, ਤੂੰ ਮੇਰੇ ਨਾਲ ਨਾਲ, ਮੈਂ ਤੇਰੇ ਨਾਲ ਨਾਲ।
ਹਾਂ।
ਪਿੱਛੇ ਇੱਕ ਗਿਫਟ ਆ ਗਿਆ ਨਿੰਮੇ ਵਾਸਤੇ, ਉਹ ਨਿੰਮੇ ਤੇਰੇ ਵਾਸਤੇ ਗਿਫਟ ਆ ਗਿਆ ਪਿੱਛੇ।
ਅੱਛਾ, ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬੁਲਾਉਣੀ ਭੁੱਲ ਗਿਆ ਤਾਂ।
ਇਹ ਵੀ ਕਰ ਅਨਬਾਕਸਿੰਗ। ਅੱਛਾ, ਬੁਲਾਉਣੇ ਭੁੱਲ ਗਿਆ ਤਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਸ਼ੁਰੂਆਤ ਹੋ ਚੁੱਕੀ ਚੀਜ਼ ਦੀ, ਬਾਕੀ ਅਸੀਂ ਸਮਾਨ ਲੈਣ ਚੱਲੇ ਹਾਂ ਅੱਜ। ਅੱਜ ਪੁਰਾਣੇ ਬੰਦੇ ਇਕੱਠੇ ਹੋਏ ਆ, ਮੈਂ, ਬੰਤ ਬਾਈ, ਲਾਡੀ ਭਾਜੀ। ਕਹਿੰਦੇ ਹੁਣ ਤੁਸੀਂ ਇਕੱਠੇ ਨਹੀਂ ਹੁੰਦੇ ਹੈਗੇ, ਤੁਹਾਡੀ ਲੜਾਈ ਹੋ ਗਈ।
ਨਹੀਂ ਨਹੀਂ ਬਾਈ, ਕਹੀ ਜਾਂਦੇ ਆ ਬੰਤ ਨੂੰ ਆਏ ਆ, ਲੜਾਈ ਹੋ ਗਈ, ਬਲਾਡੇ ਨਹੀਂ ਆਉਂਦਾ। ਬਾਈ, ਸਾਰੇ ਅਸੀਂ ਆਪਣੇ ਆਪਣੇ ਕੰਮਾਂ 'ਚ ਬੜੇ ਹੋਏ ਤੇ।
ਕੰਮਾਂ ਕਾਰਾਂ 'ਚ ਲੱਗੇ ਹੁੰਦੇ, ਜਦ ਵਿਹਲੇ ਹੁੰਦੇ ਫਿਰ ਅਸੀਂ ਇਕੱਠੇ ਹੋ ਜਾਂਦੇ।
ਹਾਂ, ਇਹ ਜ਼ਰੂਰੀ ਥੋੜੀ ਆ ਵੀ ਬਾਈ ਹਰ ਵੇਲੇ ਇਕੱਠੇ ਹੀ ਰਹੋ ਯਾਰ। ਬਾਈ ਆਪਣਾ ਆਪਣਾ ਕੰਮ ਜ਼ਰੂਰੀ ਆ।
ਹਾਂ, ਹਰ ਵੇਲੇ ਕੰਮ ਵੀ ਕਰਨਾ ਪੈਂਦਾ। ਹਾਂ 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 ਹਾਂ।
ਹਾਂ
ਲੈ ਹੁਣ ਮੈਂ ਤੋੜ ਨਾ ਦਈ।
ਹਾਂ ਹਾਂ।
ਹਾਂ, ਚੀਜ਼ ਬੜੀ ਇੰਪੋਰਟੈਂਟ ਆ ਇਹ।
ਇਹ
ਇੱਥੋਂ ਹੁਣ ਤੁਸੀਂ ਗੈਸ ਕਰਨਾ ਵੀ ਇਹ ਕਿਆ- ਕਾਹਦੇ ਵਾਸਤੇ ਆਇਆ ਸਮਾਨ। ਜਿਹੜਾ ਅਸੀਂ ਬਾਕੀ ਦਾ ਸਮਾਨ ਲਵਾਂਗੇ, ਉਹ ਕਾਹਦੇ ਵਾਸਤੇ ਲੈਣ ਲੱਗੇ ਆ। ਲੈ ਵੀ ਨਿ- ਨਿੰਮਾ ਹੁਣ ਸੀਲਾਂ ਤੋੜਨ ਲੱਗਿਆ। ਆਹ ਕਿਆ ਬਾਹਰ, ਇਹਨੂੰ ਖਿੱਚ ਦੇ।
ਇੱਧਰ ਵੀ ਹੈ ਨਾ।
ਐਦਾਂ ਸੀਲਾਂ ਟੁੱਟਦੀਆਂ ਐਦਾਂ,
ਹੂੰ।
ਹੱਥ 'ਚ ਨਾ ਮਾਰ ਲਈ ਤੂੰ। ਯਾ ਯਾਰ ਨਿੰਮੇ ਔਖਾ ਹੀ ਹੈ ਤੇਰਾ।
ਉਹ ਬਾਈ ਇਹਦਾ ਸਿਰਾ ਵੀ ਨਾ ਲੱਭਦਾ ਕਿੱਧਰ। ਤੂੰ ਕਹਿੰਦਾ ਬਚਾ ਕੇ ਜ਼ਬਾਨ ਨਾ ਤੋੜਦੀ ਤਾਂ ਕਰਕੇ।
ਹੱਥ ਪਿੱਛੇ।
ਆਹ ਗੱਬੇ ਦੇ ਖੁੱਲਦੇ।
ਹਾਂ, ਗੱਬੇ ਦੇ ਖੁੱਲਣ ਵਾਲੇ ਮੇਰੇ ਤੇ ਹੋਰੇ ਪਾਸੇ ਮਰਵਾਈ। ਹਾਂ ਨਿੰਮੇ ਤੇਰਾ ਵੀ ਨਾ ਔਖਾ ਹੀ ਹੈ ਯਾਰ। ਉਹ ਲਿਆਓ ਕੋਈ ਯਾਰ, ਮੈਨੂੰ ਦੇ ਦਿਓ ਕਿਸੇ ਉਹਦਾ। ਆਹ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਵਨ ਟੂ ਥ੍ਰੀ। ਨਿੰਮੜ ਕਿਆ ਵੀ ਇਹ
ਇਹ ਹੈਗਾ ਬਾਈ ਵਾਟਰ ਕੂਲਰ, ਠੰਡਾ ਪਾਣੀ ਪੀਣਾ।
ਕੈਂਫਰ, ਬੈਟਰ ਕੂਲਰ ਨਹੀਂ ਹੈਗਾ, camphor, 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 camphor.
camper. ਅਸੀਂ ਬਾਈ ਵਾਟਰ ਕੂਲਰ ਕਹਿ ਦਿੰਦੇ ਆ।
ਵਾਟਰ ਕੂਲਰ ਵੀ ਕਹਿੰਦੇ। ਇਹ ਹੈਗਾ ਜੀ ਵੀਹ ਲੀਟਰ ਦਾ।
ਹੂੰ।
ਇਹ ਲੱਤਾ ਆਪਾਂ ਨੇ ਕੈਂਪਿੰਗ ਵਾਸਤੇ ਜਾਂ ਕੈਂਪਿੰਗ ਵਾਸਤੇ ਉੱਥੇ ਵੀ ਲੈ ਚੱਲਾਂਗੇ, ਚਾਹੇ ਉੱਥੇ ਸ਼ਾਇਦ ਬੋਤਲਾਂ ਨਾਲ ਸਰ ਜਾਵੇ, ਐਡਾ ਬੜਾ ਕਾਹਨੂੰ ਲੈ ਕੇ ਜਾਣਾ।
ਹਾਂ
ਇਹ ਲੱਤਾਂ ਗਰਾਊਂਡ ਵਾਸਤੇ ਕਿ ਗਰਾਊਂਡ 'ਚ ਨਾ ਸ਼ਾਮ ਨੂੰ ਜਦੋਂ ਗਨ- ਖੋਲ੍ਹਦੇ ਹੁਣ ਅਸੀਂ, ਇਹ ਗਰਾਊਂਡ 'ਚ ਭਰ ਲੈ ਜੇ ਕਰਨਾ ਪਾਣੀ ਦੇ।
ਹਾਂ, ਪਾਣੀ ਹੁਣ ਬਾਈ ਪਾਣੀ ਦੀ ਵੀ ਲੋੜ ਬਹੁਤ ਆ।
ਹਾਂ, ਵੀ ਗਰਾਊਂਡ 'ਚ ਪਾਣੀ ਦਾ ਭਰ ਲੈ ਜੇ, ਬਰਫ਼ ਦੇ ਘਰਾਂ ਲਾ ਦੇਂਗੇ, ਵਾਈਫ ਦੇ ਆਪਣੇ ਮੈਡਮ ਦੀ ਲਾ ਦੇਣੀ ਡਿਊਟੀ, ਉਹਨਾਂ ਨੂੰ ਕਹਿਣਾ ਪੋ- ਪਾਣੀ ਦਾ ਭਰ ਕੇ ਵਿੱਚ ਬਰਫ਼ ਦੇ ਦੋ ਡਲੇ ਸੁੱਟਤੀਆਂ।
ਹੂੰ। ਬਰਫ਼ ਪਾ ਦੇ, ਹਾਂ।
ਫਿਰ ਜੇ ਪਾਣੀ ਖਤਮ ਹੋ ਫਿਰ ਮੰਗਾ ਲਿਆ ਕਰਾਂਗੇ।
ਫੇਰ ਤਾਂ ਇੱਕ ਨਿਆਣੇ ਨਾਲ ਬਥੇਰੀ ਬਰਫ਼ ਲਿਆਏਗਾ।
ਹਾਂ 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 ਠੀਕ ਹੈ ਵੀ ਨਵੇਂ ਇਹ ਪੁੰਨ ਵਾਲਾ ਕੰਮ ਆ ਨਾ ਇਹ।
ਹਾਂ ਬਾਈ, ਹਾਂ ਬਹੁਤ ਵਧੀਆ ਬਾਈ ਇਹ ਤਾਂ।
ਹਾਂ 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 ਨਿਕਲੇ ਫਿਰ ਹੁਣ ਆਪਾਂ।
ਹਾਂ ਬਾਈ ਚਲੋ, ਆ ਲਾ ਦੀਏ ਕੁੰਡਾ।
ਚਲੋ ਬਾਈ ਚੱਲੀਏ ਫਿਰ। ਹਾਂ ਲਾ ਦੇ ਲਾ ਦੇ ਲਾ। ਗੱਡੀ ਸਾਡੇ ਕੋਲ ਹੈ ਨਹੀਂ,
ਹੂੰ ਨਹੀਂ ਗੱਡੀ ਹੈਗੀ ਆ, ਗਈ ਹੋਈ ਆ।
ਕਿਆ ਕਰੀਏ ਹੁਣ, ਗੱਡੀ ਗਈ ਹੋਈ ਹੈ।
ਹਾਂ ਬਾਈ ਪੈਦਲ ਵੀ ਤਰਨਾ ਚਾਹੀਦਾ
ਅੱਜ ਗੱਡੀ ਬੰਤ ਬਾਈ, ਅੱਜ ਗੱਡੀ ਬੰਤ ਬਾਈ ਵਾਲੀ ਲੈ ਕੇ ਜਾਵਾਂਗੇ।
ਹੈ ਬਾਈ, ਪੈਦਲ ਵੀ ਜਾਣਾ ਚਾਹੀਦਾ, ਇਹ ਥੋੜੀ ਆ
ਚਾ ਚਾਬੀ ਨਾ ਗੇੜਦੀ, ਜੇ ਚਾਬੀ ਗੇੜਦੀ ਮੈਂ ਤੈਨੂੰ ਗੇੜ ਦੇਣਾ।
ਬਾਈ। ਮੈਂ ਗਿਰ ਜੂੰਗਾ, ਚਾਬੀ ਨਹੀਂ ਗਿਰਨ ਦਿੰਦਾ, ਮੈਂ ਗਿਰ ਜੂੰਗਾ।
ਬਸ ਠੀਕ ਹੈ, ਬਹੁਤ ਧੁੱਪਾਂ ਤੇਜ਼ ਹੈ। ਹੂੰ ਇਸ ਤਰ੍ਹਾਂ ਭੱਜ ਕੇ ਗਿਆ ਮੈਂ ਮੂਹਰੇ ਬੈਠਣਾ ਵੀ ਗੇਟ ਕੌਣ ਖੋਲੂ, ਗੇਟ ਵੀ ਤਾਂ ਖੋਲਣਾ ਕਿਸੇ ਨੇ। ਲੈ ਇਹ ਫਿਰ ਇੱਧਰ ਨੂੰ ਆਈ ਜਾਂਦਾ ਬਾਰ-ਬਾਰ। ਕਿਆ ਚੀਜ਼ ਆ?
ਪੱਗਾਂ ਦੀ ਮੈਚਿੰਗ ਹੋ ਗਈ ਸਾਲੇ ਬਾਜੇ
ਅਸੀਂ ਮੈਚਿੰਗ ਮੈਚਿੰਗ ਵਾਲੇ ਆ। ਨਹੀਂ ਇਹਦਾ ਇਹਦਾ ਉਹ ਦੂਜਾ, ਮੇਰਾ ਦੂਜਾ ਰੰਗ ਆ, ਫਰਕ ਆ ਥੋੜਾ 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 ਫਰਕ ਆ।
ਫਰਕ ਹੈ। ਹਾਂ
ਬਹਿ ਜਾ ਅੱਗੇ, ਬਹਿ ਜਾ ਬਹਿ ਜਾ ਬਹਿ ਜਾ। ਨਹੀਂ ਮੈਂ ਸੁਣ ਲਿਆ, ਮੈਨੂੰ ਪਤਾ। ਬਹਿ ਜਾ ਬਹਿ ਜਾ ਅੱਗੇ ਬਹਿ ਜਾ। ਨਾ ਕੱਲ ਗਰਮੀ ਦੀ ਅੱਜ ਗਿਆ ਨਹੀਂ, ਕੱਲ ਗਰਮੀ ਦੀ ਅੱਜ ਹੋਰ ਗਰਮੀ ਹੈ।
ਅੱਜ ਵੀ ਗਰਮੀ ਓ ਆ। ਉਹ ਨਹੀਂ
ਵਾਹ ਯਾਰ, ਨਹੀਂ ਮੈਂ ਗੱਲ ਕੀਤੀ, ਕਹਿੰਦਾ ਬਾਈ ਕੱਲ ਤੀ ਗਰਮੀ,
ਉਹ ਗੱਲ ਐ ਕਹਿੰਦਾ ਥਿਆ ਲੱਗੀ ਤੇ ਕੱਲ ਬਾਈ ਥਿਆ ਲੱਗੀ ਬਹੁਤ ਵੀ ਗਰਮੀ ਲੱਗੀ ਬਹੁਤ, ਗਰਮੀ ਲੱਗੀ।
ਕਹਿੰਦਾ ਕੱਲ ਤੀ ਵੀ ਅੱਜ ਵੀ ਤਾਂ ਗਰਮੀ ਹੋਆ। ਵਾਹ ਯਾਰ ਨਵੇਂ ਕੱਲ ਤੀ ਗਰਮੀ ਨਮਾਜ਼ ਆ ਬਈ ਯਾਰ, ਵਾਹ ਬਈ
ਹੁਣ ਤਾਂ ਏਸੀ ਵਿੱਚ ਬੈਠੇ, ਏਸੀ 'ਚ ਉਹ ਗੱਡੀ 'ਚ ਬੈਠੇ ਆ, ਅੱਜ ਏਸੀ ਵਿੱਚ ਬੈਠੇ ਆ। ਕੱਲ ਬੋਲਟ ਵਰਦੇ ਬਾਈ।
ਬਈ। ਹਾਂ ਬਾਈ ਕੱਲ ਦਾ ਬੰਦ ਆਇਆ ਸੀ ਨਾ ਬੋਲਟ ਪਰ ਤੇ, ਜਿੱਦਾਂ ਨਾ ਲੂ ਲੱਗਣ ਵਾਲੇ ਪਿੰਡਾ ਜਲੇ ਪਿੱਛੇ ਜਿਹਾ ਗਰਦਨ ਜੀ ਮੇਰੀ ਐ ਪੂਰੀ
ਅੱਛਾ
ਹਾਂ ਯਾਰ ਥਿਆ ਪੂਰੀ ਲੱਗਦੀ ਸੀ, ਬੋਤਲ ਪਾਣੀ ਦੀ ਪੀ ਗਿਆ।
ਜਲ ਗਈ ਆ, ਪਿੱਛੇ ਸੂਰਜ ਪੈਂਦਾ ਤਾਂ। ਹਾਂ ਮੈਂ ਤਾਂ ਹੀ ਦੇਖਿਆ ਭਾਈ ਉਹ ਲੱਤੀ ਬੋਤਲ ਪਾਣੀ ਦੀ, ਨਿੰਮੇ ਨੇ ਥੋੜਾ ਜਿਹਾ ਛੱਡਿਆ ਪਿੱਛੇ ਸੌ ਐਮ ਐਲ
ਹੋਰ
ਅੱਛਾ,
ਸਾਰੀ ਪੀ ਬੈਠਾ। ਮੈਂ ਕਿਹਾ ਹੈ
ਹੋਰ ਥਿਆ ਲੱਗੀ ਬਾਈ ਬਹੁਤ।
ਨਿੰਮਾ ਹੀ ਘੈਂਟ ਹੈ।
ਪਾਣੀ ਦਾ ਪਾਣੀ ਦਾ ਤਾਂ ਸ਼ੌਕੀਨ ਹੈ ਮੁੰਡਾ।
ਹੂੰ ਹੁਣ ਅਸੀਂ ਨਿਕਲਣਾ ਠੰਡੇ ਠੰਡੇ ਇਲਾਕੇ ਨੂੰ, ਦੇਖਦੇ ਆਂ ਇੱਕ ਅੱਧੇ ਦਿਨ ਚ ਬਣਾਉਂਦੇ ਪ੍ਰੋਗਰਾਮ। ਥੋੜੇ ਵੋਟਾਂ ਆ ਗਈਆਂ, ਵੋਟਾਂ ਕਰਕੇ ਰੁਕੇ, ਨਹੀਂ ਤਾਂ ਕੱਦੇ ਲੰਘ ਜਾਣਾ ਤਾਂ ਹੁਣ ਨੂੰ।
ਹਾਂ
ਨਾਲੇ ਵੋਟਾਂ ਦਾ ਮਾੜਾ ਜਿਹਾ ਸਵਾਦ ਜਿਹਾ ਲੈ ਲਈਏ। ਅਸੀਂ ਬਾਈ ਪਾਰਟੀ ਕਿਸੇ ਵੱਲ ਵੀ ਨਹੀਂ, ਬਸ ਸਵਾਦ ਜਿਹਾ ਲੈਣਾ।
ਜਾਣੀ ਬਾਈ ਆਪਾਂ ਹਰੇਕ ਪਾਸੇ ਜਾਈਦਾ, ਅਗਲੇ ਨਾਰਾਜ਼ ਨਹੀਂ ਕਰੀਦਾ।
ਰਿਜ਼ਲਟ ਉਦੋਂ ਬਾਈ ਸਾਰੇ ਦੇ ਪਾਸੇ ਇਕੱਠੇ ਹੀ ਆਉਣੇ ਪਏ ਹਨਾ, ਪੰਜ
ਹਾਂ
ਹਾਂ, ਠੀਕ ਹੈ।
ਤਰੀਕ ਨੂੰ ਸਾਰੇ ਇਕੱਠੇ ਹੀ ਰਿਜ਼ਲਟ ਕੱਢਣੇ ਫਿਰ ਇਹਨਾਂ ਨੇ ਪੂਰੇ ਇੰਡੀਆ ਦੇ ਹੀ।
ਚਾਰ ਨੂੰ ਆ ਹਨਾ ਬੰਦ, ਚਾਰ ਨੂੰ
ਮੈਂ ਕਹਿੰਦਾ ਪੰਜ ਨੂੰ।
ਪੰਜ ਚਾਰ ਨੂੰ।
ਨਹੀਂ, ਚਾਰ ਨੂੰ ਦੱਸਿਆ ਹੋਇਆ, ਚਾਰ ਨੂੰ ਚੋਣ ਜਾਬਤਾ ਚਾਰ ਨੂੰ ਆ।
ਬਾਕੀ ਕਮੈਂਟਾਂ 'ਚ ਪੁੱਛਣ ਦੱਸਿਓ ਬਾਈ ਕਿੰਨੀ ਤਰੀਕ ਨੂੰ ਰਿਜ਼ਲਟ ਆ ਵੋਟਾਂ ਦਾ, ਇਹ ਦੱਸਿਓ।
ਹਾਂ।
ਮੈਨੂੰ ਚਾਰ ਨੂੰ ਪੈਣੀ ਆ, ਪੰਜ ਨੂੰ ਕੱਢ ਦੇਣਾ ਰਿਜ਼ਲਟ ਆਪਣੇ ਮੇਰੇ ਖਿਆਲ ਦੇ ਵਿੱਚ, ਪਤਾ ਇਦਾਂ ਇੱਕ ਨੂੰ ਪੈਣੀ ਆ।
ਇੱਕ ਨੂੰ ਪੈਣੀ ਆ, ਇੱਕ ਨੂੰ ਪੈਣੀ ਆ।
ਹੂੰ ਹੂੰ ਹੂੰ
ਚਾਰ ਨੂੰ ਰਿਜ਼ਲਟ ਸੁਣਿਆ ਮੈਂ ਉਹਦੇ ਚ ਟੀਵੀ ਸੁਣਿਆ, ਚਾਰ ਨੂੰ ਰਿਜ਼ਲਟ ਦੇਣਾ।
ਅੱਛਾ ਰਿਜ਼ਲਟ ਤਾਂ ਉੱਥੇ ਬੈਠੇ ਕੇ ਬਾਹਰ ਬੈਠੇ ਵੀ ਸੁਣੀ ਸਕਦੇ ਜੇ ਆਪਾਂ ਇੱਕ ਤੋਂ ਵੋਟਾਂ ਪਾ ਕੇ ਨਿਕਲ ਜਾਈਏ।
ਹੋਰ।
ਦੇਖਦੇ ਆ ਬਾਕੀ ਕਿਆ ਬਣਦਾ ਹੈ। ਬਾਈ ਬਾਨ ਮੈਂ ਰੰਗ ਬੰਨਤੇ ਤਾਂ ਭਾਈ ਲਾਡੀ ਭਾਜੀ ਨੂੰ ਦੱਸਦਾ ਮੈਂ ਤੇਰੀ ਗੱਲਬਾਤ। ਲਾਡੀ ਭਾਜੀ ਲਾਡੀ ਭਾਜੀ ਖੁਸ਼ ਹੋਣਗੇ ਪੂਰੇ। ਮਲਾਗਰ ਜੀ ਆ ਗਏ ਨੇ, ਗੱਡੀਆਂ ਲਾਕਾ।
ਭਾਜੀ। ਲੈ ਲੈ ਲਾਈਟ ਬਾਜ ਘਟਾਓ ਮੜੀ ਜੀ, ਸਾਨੂੰ ਗੱਲ ਦੱਸਦਾ ਇੱਕ।
ਨਿੰਮਾ ਪੂਰਾ ਰੱਖਣ ਲੱਗਿਆ ਪਿਆ।
ਨਿੰਮਾ ਕਹਿੰਦਾ ਭਾਜੀ ਕੱਲ ਗਰਮੀ ਬਹੁਤ ਸੀ। ਮੈਂ ਕਿਹਾ ਅੱਜ ਗਿਆ ਹੈ? ਪੁੱਛਿਓ ਭਾਜੀ ਇਹ ਤੇ।
ਅੱਜ ਵੀ ਗਰਮੀ ਬਹੁਤ ਹੈ ਬਾਈ।
ਫਿਰ ਤੂੰ ਆਇਆ ਕਿ ਵੀ ਕੱਲ ਵੀ ਦੀ ਗਰਮੀ, ਅੱਜ ਵੀ ਦੀ ਗਰਮੀ, ਇਹ ਤੇਰੀ ਗੱਲ ਗਲਤ ਆ ਨਿੰਮੇ।
ਹਾਂ ਫਿਰ।
ਆਇਆ ਥੱਲੇ ਲੱਗੀ।
ਹੂੰ
ਤੇ ਲੱਗਦੀ ਹੈ ਨੀਵੇਂ ਗੱਡੀਆਂ ਲਾ
ਅਸੀਂ ਪੁੱਜ ਗਏ ਜੀ ਇੱਥੇ
ਐਗਜ਼ਿਟ ਹੈ, ਐਂਟਰੀ ਉਧਰ ਹੋਊਗੀ।
ਡੀਕੈਥਲੌਨ। ਐਂਟਰੀ ਪਰਲੇ ਪਾਸੇ ਹੋਊਗੀ ਭਾਜੀ। ਇਹ ਜੀਰਕਪੁਰ ਦੇ ਵਿੱਚ ਪੈ ਜਾਂਦੀ ਹੈ। ਇੱਥੇ ਕੈਂਪਿੰਗ ਦਾ ਸਮਾਨ ਮਿਲ ਜਾਂਦਾ ਇਹਦੇ ਵਿੱਚ, ਜੇ ਟਰੈਕਿੰਗ ਵਾਲਾ। ਨਿੰਮਾ ਜਾ ਰਹੀ ਫਿਰ ਟਰੈਕਿੰਗ ਪਰ। ਇਹ ਤਾਂ ਨੇੜੇ ਮੁੜਿਆ ਤੇ ਮੇਰੇ ਖਿਆਲ ਚ ਨਾ।
ਉਧਰ ਉਹ ਰਾਹ ਨਹੀਂ ਹੈਗਾ ਉਹਦਾ।
ਦਿਨ ਸੰਡੇ ਆ, ਸੰਡੇ ਕਰਕੇ ਦੁਨੀਆ ਬਹੁਤ ਆਈ ਹੋਈ ਭਾਈ ਇੱਥੇ। ਸੈਚਰਡੇ ਸੰਡੇ ਨਾ ਆਇਓ, ਸੈਚਰਡੇ ਸੰਡੇ ਪਾਰਕਿੰਗ ਮਿਲਣੀ ਬਹੁਤ ਔਖੀ ਇੱਥੇ। ਐਂਟਰੀ ਆ ਹੋਈ ਆ। ਆਹ ਪਏ ਨੇ ਇੱਧਰ। ਦੇਖਦਾ ਵੜ ਕੇ ਵਿੱਚ ਫਿਰ ਉਹ ਨਿੰਮੇ, ਦੇਖਦਾ ਵੜ ਕੇ ਵਿੱਚ।
ਵਜਨ ਚੱਕ ਕੇ ਦੇਖਣ ਯਾਹੂ। ਆਦੇ ਆਦੇ ਵਜਨ ਚੱਕ ਲਿਆ ਨਿੰਮੇ ਨੇ।
ਉਹ ਨਿੰਮੇ ਵੜ ਕੇ ਦੇਖਦਾ ਵਿੱਚ।
ਬਾਈ ਵਧੀਆ, ਬਸ ਦੋ ਬੰਦਿਆਂ ਵਾਸਤੇ ਹੈ।
ਵਧੀਆ, ਦੋ ਬੰਦਿਆਂ ਵਾਸਤੇ ਆ ਪਈਆਂ ਬੈਠਣ ਵਾਸਤੇ।
ਕਿੰਨੇ ਦੀ ਇੱਕ ਇਹ?
ਨਹੀਂ ਬੈਠਦਾ ਮਾੜਾ ਜਿਹਾ, ਦੇਖਦਾ ਬੈਠ ਕੇ ਮਾੜਾ ਜਿਹਾ।
ਨਿੰਮੇ ਅੰਡਰਸਟੈਂਡ ਕਰਕੇ ਦਿਖਾ ਮਾੜਾ ਜਿਹਾ।
ਛੇ ਸੌ ਨੜਿਨਵੇਂ ਦੀ ਹੈ।
ਦੂਜੇ ਤਰ੍ਹਾਂ ਬੈਠ, ਇਕੱਠਾ ਜਾਊਗਾ ਵਿੱਚ ਨੂੰ। ਹਾਏ ਹਾਏ, ਸਹੀ ਹੈ ਭਾਜੀ। ਛੇ ਬੰਦਿਆਂ ਵਾਸਤੇ ਆ। ਉਹ ਲਿਖਿਆ ਜਿਹੜਾ, ਹਾਂ ਏਦਾਂ ਬਣ ਜਾਂਦਾ, ਜਿੱਦਾਂ ਮਰਜ਼ੀ ਤੇ ਚੱਕ ਲਓ ਉੱਪਰ।
ਚੌਦਾਂ ਹਜ਼ਾਰ ਨੌ ਸੌ ਨੜਿਨਵੇਂ।
ਆਹ ਵੀ ਗੱਦਾ ਜੀ ਵੀ ਠੀਕ ਹੈ ਭਾਜੀ।
ਇਹਦਾ ਇਹ ਹੈ ਨਾ, ਇਹ ਫਿਰ ਗੱਡੀ 'ਚ ਔਖਾ ਹੁੰਦਾ।
ਨਹੀਂ ਨਹੀਂ, ਇੰਨਾ ਕੁ ਬਣ ਜਾਂਦਾ ਭਾਜੀ ਇਹ। ਇਹਦੇ ਪਿੱਛੇ ਬੱਜੇ ਵੀ ਇਹਦੀ ਜਿਹੜਾ ਛੋਟਾ ਜਿਹਾ ਬਣ ਜਾਣਾ। ਇਹਨੇ ਪਿੱਛੇ ਦੇ ਕਿੱਥੇ ਆ
ਇਹਨੂੰ ਡੈਮੋ ਦੇਖੋ ਫਿਰ ਕਿੰਨੇ
ਡੈਮੋ, ਕਿੱਥੇ ਆ? ਪੁੱਛਿਆ ਵੀ ਪੈਕ ਕੋਈ ਕਿੱਡਾ ਕੁ ਬਣ ਜਾਂਦਾ ਆ, ਐਡਾ ਬੜਾ ਛੇ ਬੰਦਿਆਂ ਦਾ ਉਹ ਲੈ ਕੇ ਆਊਗਾ ਹੁਣ।
ਇੱਦਾਂ ਦਾ।
ਹੈ ਨਹੀਂ
ਹੂੰ, ਇਹੀ ਹੈ।
ਤੇ ਪੈਕ ਹੋਇਆ ਵਾ ਹੁਣ ਇਹ
ਹੂੰ।
ਨਹੀਂ ਨਹੀਂ ਪੈਕ ਤਾਂ ਨਹੀਂ ਹੋਇਆ ਹੋਇਆ।
ਹੋਇਆ ਵਾ ਪੈਕ ਇਹ
ਨਹੀਂ, ਉਹਦੇ ਵਿੱਚ ਤਾਂ ਕੱਢਿਆ ਹੋਇਆ।
ਹੋਇਆ ਵਾ।
ਪਤਾ ਵੀ ਲੈਣਾ ਹਲੇ, ਹਾਲੇ ਤਾਂ ਦੇਖਦੇ ਫਿਰਦੇ ਆ। ਮੈਂ ਕਿਹਾ ਪਹਿਲਾਂ ਗੇੜਾ ਮਾਰ ਲਓ ਸਾਰੇ ਪਾਸੇ। ਹੈ ਬਾਈ, ਪਹਿਲਾਂ ਗੇੜਾ ਮਾਰਦੇ ਫਿਰ ਦੇਖਦੇ ਆ। ਸੈਂਡਲ ਜਿਹੜਾ ਮੈਂ ਵੀ ਲੈਣੇ, ਦੇਖਤਾ ਮਾੜੇ ਜਿਹਾ ਕੋਈ ਯਾਰ ਵਧੀਆ ਕੋਈ ਸੈਂਡਲ ਜੇ ਦੇਖਾ ਤਾਂ ਮਾਰ ਕੇ ਦੇਖਾ ਭਾਜੀ। ਆਹ ਟਰੈਕਿੰਗ ਵਾਲੀਆਂ ਪੈਂਟਾਂ ਭਾਈ, ਓਏ ਮੁੰਡਿਓ, ਟਰੈਕਿੰਗ ਵਾਲੀਆਂ ਪੈਂਟਾਂ। ਇੱਧਰ ਸਾਈਕਲ ਆ ਗਏ ਭਾਈ, ਸਾਈਕਲਿੰਗ ਸਾਈਕਲਿੰਗ ਸਾਰੇ ਭਾਈ। ਆ ਦੋ ਚੱਕ ਲਏ। ਆਹ ਲੱਤੇ ਜਿਹੜੇ ਬਾਹਾਂ 'ਚ ਪਾਉਣੇ ਵਾਲੇ ਆ, ਗਰਮੀਆਂ ਦੇ। ਇਹ ਲੱਤੇ ਦੋ।
ਆਹ ਲੱਤੇ ਤੇ ਇੱਥੇ ਸ਼ੂਜ਼ ਮੈਂ ਇੱਕ ਸਾਲ ਹੋ ਗਿਆ ਪੂਰਾ, ਪਿਛਲੇ ਸਾਲ ਲੱਤੇ ਤੇ ਅਸੀਂ ਹੈ ਭਾਜੀ, ਪਿਛਲੇ ਸਾਲ ਲੱਤੇ ਤੇ ਆ। ਇੱਕ ਬੰਬੇ ਬੰਬੇ ਨੇ ਤਾਂ ਲਏਗਾ ਜੋੜੀ, ਠੀਕ ਹੈ।
ਉਰੇ ਤੇ ਹਾਂ ਵਧੀਆ ਹੈ, ਨਰਮ।
ਹਾਂ ਨਾ ਹਲਕੇ ਨਾਲੇ ਬਹੁਤ ਜ਼ਿਆਦਾ।
ਹੂੰ ਲੈਣੇ।
ਪਿਛਲੇ ਸਾਲ ਲੱਤੇ ਤੇ ਸੀ। ਕਿਆ ਪ੍ਰਾਈਸ ਹੈ ਵੀਰੇ ਇਹਨਾਂ ਦਾ? ਪੰਦਰਾਂ ਸੌ।
ਸੋਲਾਂ ਸੌ।
ਜੋ ਤਾਂ ਭਾਜੀ ਮੈਨੂੰ ਤਾਂ ਵਧੀਆ ਲੱਗਦੇ ਆ।
Fifteen double nine.
ਹੈਂ ਦਿਖਾਈ ਤਾਂ ਲਿਆ ਦੋਨੇ ਖੋਲ ਦਿੰਦਾ।
ਸਭ ਟਰੈਕਿੰਗ ਵਾਲੇ, ਉਹਦੇ ਵਾਲੇ ਆ, ਸ਼ਹਿਰ ਵਾਲੇ, ਰਨਿੰਗ ਰਨਿੰਗ ਵਾਲੇ ਆ।
ਰਨਿੰਗ ਵਾਲੇ ਆ। ਠੀਕ ਹੈ ਭਾਜੀ, ਕਿਆ ਮਾੜਾ। ਇਹ ਸੋਲਾਂ ਲੱਖ ਦਾ ਮੜੇ ਦੇ ਜੀ।
ਤਾਂ ਠੀਕ ਹੈ ਵੈਸੇ ਬੂਟ ਅੰਡਰਸਟੈਂਡ ਕਰ ਲਈਏ।
ਹੂੰ ਪਾ ਕੇ ਦੇਖ ਕੰਫਰਟੇਬਲ ਕਿੰਨੇ ਬਾਈ, ਪੈਰਾਂ 'ਚ ਪਾ ਕੇ ਦੇਖ,
ਮੈਂ ਪੈ ਗਏ ਫਿਰ ਹੁਣ।
ਪਾ ਕੇ ਦੇਖ ਚੀਜ਼।
ਉਹ ਨਹੀਂ ਗੱਲ ਕਰਨੀ,
ਹੂੰ, ਮੈਂ ਪਾਏ ਹੋਏ, ਮੈਂ ਤਾਂ ਬੜੇ ਘੈਂਟ ਲੱਗੇ ਯਾਰ।
ਅੰਡਰਸਟੈਂਡ ਹੋ ਗਏ ਹੁਣ।
ਜਦੋਂ ਕੱਛੇ ਲੈਣ ਲੱਗਿਆ ਹੋਇਆ।
ਇਹ ਮੁੰਡਾ ਕੱਛੇ ਪਾ ਕੇ ਬਈ ਕਿਹਨੂੰ ਦਿਖਾਊਗਾ?
ਇਹ ਮੈਨੂੰ ਲੱਗਦਾ ਇਹ ਗਰਾਊਂਡ 'ਚ ਆਊ ਅੱਜ।
ਰਾਤ ਬੜਾ ਖਬਰਾਂ ਦੇਖੀਆਂ ਤੇ ਕਹਿੰਦਾ ਖੋਏ ਗਿਆ ਨਹੀਂ ਮੈਂ।
ਹੋਰ
ਮਸੀਂ ਲੱਭਿਆ, ਖਾਣਾ ਪੀਣਾ ਛੱਡ ਗਿਆ ਹਫਤਾ ਦਸ ਦਿਨ ਕੁਛ ਨਹੀਂ। ਹੁਣ ਕਰਾਂਗੇ ਤਕੜਾ ਚ ਖਿਲਾਉਂਗਾ ਬੱਕਰਾ ਬੁੱਕਰਾ ਇਹਨੂੰ।
ਸਤਿ ਸ਼੍ਰੀ ਅਕਾਲ।
ਹੋਰ ਭਲਵਾਨ ਜੀ, ਕੀ ਹਾਲ ਹੈ ਬਾਈ ਜੀ?
ਹਾਂ
ਹਾਂ ਗੁਰਦੇ,
ਹੋਰ ਬਾਬਾ ਜੀ, ਕੀ ਹਾਲ ਮਹਾਰਾਜ? ਕਿਆ ਮੈਂ ਸਿੱਤਾ
ਤੂੰ ਤਾਂ ਮਿਲਿਆ ਨਹੀਂ ਮੈਨੂੰ।
ਚੜ੍ਹਦੀ ਕਲਾ ਜੂਰੀ।
ਅੱਛਾ,
ਸਾਡਾ ਬੱਤਾ ਕੰਜਲਾ ਹੈ।
ਵਿਹਲੇ ਤੇ
ਅੱਛਾ, ਉਹ ਕਿਆ ਕਹਿੰਦੇ ਹੁੰਦੇ ਆ?
ਵਿਹਲੇ ਤੇ ਮੈਂ ਚਲ ਇੱਥੇ ਹੀ ਚੱਲਦੇ ਆਂ। ਬਹੁਤ ਸ਼ਾਪਿੰਗ ਕਰ ਲਈ ਅਸੀਂ ਆ, ਇੰਨੇ ਲੱਤੇ ਹਲੇ।
ਇੱਕੋ ਜਿਹੜਾ ਡਾਇਲੌਗ ਜਿਹਾ ਤੁਹਾਡਾ ਭੁੱਲ ਗਿਆ ਮੈਂ, ਆਨੰਦ ਆ ਰਿਹਾ, ਕਿਆ ਕਹਿੰਦੇ ਹੁੰਦੇ ਤੁਸੀਂ?
ਕਿਹੜਾ ਆਨੰਦ ਆ ਰਿਹਾ। ਹੂੰ ਹੂੰ ਮੌਜਾਂ ਲੈ ਰਹੇ ਆ।
ਮਜ਼ਾ ਲੈ ਰਿਹਾ।
ਕਿਹਦਾ ਆ ਨਵੇਂ ਫੜ ਯਾਰ।
ਬੈਲਟਾ ਬੁਲਟਾ ਟੋਪੀ ਟੋਪੀ ਲੈ ਲਾ ਕੁਛ ਲੈ ਆ ਪਾਲ ਵਾਲੇ ਚ ਪੈਸੇ ਪੂਸੇ ਬਾਹਰ ਨੂੰ ਜਾਣਾ ਹੋਣਾ ਤਾਂ ਹਾਂ ਪਾ ਕੇ ਲੱਕ ਚ ਬਸ ਉਰੇ
ਹਾਂ,
ਹੂੰ
ਆਪਣੇ ਚੋਰ ਗਏ ਜੇ ਬਥੇਰੀ ਆ।
ਚਲੋ ਜੀ,
ਪਿੱਛੇ ਚੋਰ ਰੱਖੀ ਵੀ ਤਾਂ ਅਜੇ ਵੀ ਅਜੇ ਵੀ ਬਣਾਉਂਦਾ।
ਹੋਰ
ਹੋਰ ਕਿਆ
ਕਦੇ ਭੈਣ ਹੱਥ ਦਾ ਵੱਜ ਜਾਂਦਾ।
ਭਾਜੀ, ਪਿਓਰ ਕੋਟਨ ਹੈ ਇਹ।
ਕਾਟਨ ਹੈ।
ਹੂੰ
ਸਾਈਜ਼ ਦੇ ਦੇ ਲੈਣਾ ਇੱਕ ਜੋ।
ਨਿੰਮੇ ਆ ਫੜ,
इसका डब्बा कर ले, सोलह ही होगा।
ਠੀਕ ਹੈ, ਉਹ ਰੱਖ ਇਹਦੇ ਚ ਆ ਫੜ,
ਸੋਲਾਂ ਤਾਂ ਨਹੀਂ ਮਤਲਬ।
ਸਹੀ ਗੱਲ ਹੈ।
ਪਾ ਦੋ ਪਾ ਦੋ ਪਾ ਦੋ। ਟਰਾਲੀ ਲਿਆਂਦੀ ਲਿਆਂਦੀ ਟਰਾਲੀ,
ਹਵਾ ਬਣਾਤਾ ਸਾਲਾ
ਆ ਟਰਾਲੇ ਲਿਆਂਦੀ।
ਟਰਾਲੀ ਲਿਆਂਦੀ, ਟਰਾਲੀ ਪਾ ਦੋ ਪਾ ਦੋ ਪਾ ਦੋ।
ਹੁਣ ਫਿਰ ਐਂ ਸੋਚਦੇ ਵੀ ਛੱਡ ਪਰਾਂ ਘਰੇ ਰਹਿ ਜੂਗਾ।
ਭਾਜੀ ਨੂੰ ਕਾਲਾ ਰੰਗ ਬਹੁਤ ਪਸੰਦ ਆ ਬੂਟਾਂ ਦੇ।
ਹੈ,
ਜੇ ਘਰ ਭਾਜੀ ਕੋਲ ਵੀਹ ਬੂਟਾਂ ਦੀ ਜੋੜੀਆਂ ਪਈਆਂ ਘਰਾਂ ਤਾਂ ਬਾਰਾਂ ਬਾਰਾਂ ਜੋੜੀਆਂ ਬ- ਕਾਲੇ ਰੰਗ ਦੀਆਂ ਪਈਆਂ ਘਰਾਂ।
ਕਾਲਾ ਰੰਗ ਪਸੰਦ ਹੈ।
ਮੈਂ ਆਹ ਚੇਂਜ ਕਰਿਆ ਹੁਣ ਆਹ ਲੱਤਾ
ਆਹ ਕਦ ਲੱਤੇ ਮੈਂ ਹੁਣ ਦੇਖੇ ਇਹ।
ਇਹ ਹੁਣੇ ਲੈ ਗਏ ਮੈਂ ਤਾਂ।
ਅੱਛਾ, ਸਕੈਚਰ ਦੇ ਤਾਂ ਮੈਂ ਇੱਕ ਲੈਣੀ ਸਕੈਚਰ ਦੀ ਜੋੜੀ ਯਾਰ,
ਹੂੰ
ਉੱਥੇ ਜਾਣਾ ਕਾਸਮੋ,
ਜੋ ਮਿਲ ਜਾ ਤਾਂ ਉਹੀ ਰਿਬੋਕ ਵਾਲੇ ਨਾ ਉਹ ਦੇਖਣੇ, ਉਹ ਮਿਲ ਨਹੀਂ ਰਹੇ ਉਹਦੇ ਨਾਲ ਦੇ ਉਹ ਚੀਜ਼,
ਕਾਸਮੋ ਚ ਜਾਣਾ ਪੈਣਾ
ਬੜੇ ਹਲਕੇ ਸਾਲੇ
ਉਹ ਹਲਕੇ ਦੇ ਬਹੁਤ ਜ਼ਿਆਦਾ। ਵੀਰ ਹੁਣੀ ਮਿਲੇ, ਪਛਾਣ ਲਿਆ। ਵੀਰ ਹੁਣੀ ਕਹਿੰਦਾ ਮੈਂ ਤੁਸੀਂ ਕਿਤੇ ਗਏ ਹੋ ਜਦ ਹੈਂ, ਕਿੱਥੇ ਗਏ ਹੋ ਤੇ ਬਾਹਰ?
ਹਾਂਜੀ ਪਿੰਡ ਤੁਹਾਡੇ?
ਅੱਛਾ, ਪਿੰਡ ਆਏ ਤੇ ਵੀਰ ਤੁਸੀਂ।
ਹਾਂਜੀ ਹਾਂਜੀ, ਉਹ ਘੋੜੇ ਦੀ ਦੌੜਾਂ ਹੁੰਦੀਆਂ ਨੇ ਉੱਥੇ।
ਹਾਂ ਠੀਕ ਹੈ ਠੀਕ ਹੈ। ਭੌਲ ਲਾਗ ਵਾਲੇ ਪਿੰਡ ਹੁੰਦੀ ਆ। ਹਾਂ ਹਾਂ ਹਾਂ, ਸ਼ੁਕਰੀਆ ਵੀਰੇ, ਬਸ ਸ਼ੁਕਰੀਆ ਸ਼ੁਕਰੀਆ, ਤੁਸੀਂ ਮਿਲੇ ਸੇਵਾ ਹੀ ਸੇਵਾ।
ਹੋਰ ਸੇਵਾ ਦੱਸੋ ਬਾਈ।
ਹਾਂ ਓਕੇ ਵੀਰੇ। ਹੈਂ ਉਹ ਨਾ ਮੈਂ ਚੱਲ ਤੈਨੂੰ ਫੌਜੀ ਬਣਾਈਏ ਫਿਰ।
ਬਾਈ ਗੱਲ ਸੁਣ ਲੈ ਇੱਧਰ, ਪੈਂਟ ਨਹੀਂ ਪਾੜੀ ਹੈਗੀ, ਦੋਵਾਂ ਦੇ ਰਾਟ ਪੈ ਗਏ।
ਹਾਂ ਅੱਛਾ, ਨਿੰਮਾ ਹੀ ਬਸ ਕਹਿੰਦਾ ਪੈਂਟ ਨਹੀਂ, ਉਹਨੂੰ ਇੱਕ ਉੱਧਰ ਫਸਾਈ, ਉੱਧਰ ਕਹਿੰਦਾ ਪੈਂਟ ਨਹੀਂ ਪਟੀ, ਪਰ ਦੋਨਾਂ ਦੇ ਰਾੜ ਪੈ ਗਏ ਕਹਿੰਦਾ।
ਕੱਪੜਾ ਥੋੜਾ ਹੋਰ ਆ ਕੱਪੜਾ ਬੜਾ
ਮੂੰਹ ਅੱਡ ਕੇ ਸਾਲੇ।
ਹਾਂ, ਆਹ
ਹਾਰਡ
ਇਹਦਾ ਦੂਆ ਹੈ ਜੀ।
ਟਰੈਕਿੰਗ ਵਾਲਾ ਜੀ ਇਹ।
ਟਰੈਕਿੰਗ ਆ।
ਹਾਂ
ਇੱਕ ਟਨ ਦਾ ਕਿੰਨਾ? ਦੋ ਹਜ਼ਾਰ
ਭਾਜੀ, ਮੈਂ ਇੱਕ ਗੋਲ ਜਿਹੀ ਟੋਪੀ ਲੈਣੀ ਆ,
ਉਧਰੋਂ ਮਿਲ ਜਾਣੀ।
ਉੱਧਰੋਂ ਲੈਂਦੇ ਆ ਇੱਕ ਉਹ। ਫਿਸ਼ਿੰਗ ਵਾਲਾ ਵੀ ਸਮਾਨ ਪਿਆ, ਜੇ ਫਿਸ਼ ਫੁਸ਼ ਫੜਨੀ ਹੋਵੇ ਉਹਦਾ ਵੀ ਪਿਆ ਇੱਥੇ। ਆਹ ਹੈਲਮਟ ਪਏ ਆ ਇੱਧਰ। ਸ਼ੂਜ਼ ਫੇਰ ਆ ਗਏ ਬਈ। ਇਹ ਦੂਜੇ ਮੇਰੇ ਖਿਆਲ ਜਿਹੜੇ ਗੁੱਡੀਆਂ ਜਿਹੇ ਵਾਲੇ ਥੱਲੇ ਕ੍ਰਿਕਟ ਵਾਲੇ ਜਿਹੜੇ ਬੋਲਿੰਗ ਕਰਾਉਣ ਵਾਸਤੇ ਆ। ਫਿਰ ਸ਼ੂਜ਼ ਆ ਗਏ, ਸ਼ੂਜ਼ ਸ਼ੂਜ਼ ਸ਼ੂਜ਼, ਵਾਓ। ਸਾਡੇ ਫੇਰ ਸ਼ੂਜ਼ ਆ ਗਏ ਇੱਥੇ। ਤਾਂ ਕੱਪੜੇ ਦੇਖ ਕੇ ਜੀ ਕਰਦਾ ਵੀ ਜਿੰਮ ਸ਼ੁਰੂ ਕਰ ਲਈਏ ਦੁਬਾਰੇ, ਵੀ ਜਿੰਮ ਜਾਇਆ ਕਰੀਏ। ਤੇ ਭਾਜੀ ਮੈਨੂੰ ਲੱਗਦਾ ਦੁਬਾਰਾ ਜਿੰਮ ਲੱਗੂਗੇ ਫਿਰ, ਜਿੰਮ ਜਾਣ ਲੱਗਣਗਾ ਮੁੰਡਾ। ਮੁੰਡਾ ਫਿੱਟ ਫਿੱਟ ਜੀ ਆ, ਮੁੰਡਾ ਫਿੱਟ ਫਿੱਟ ਟੀ-ਸ਼ਰਟਾਂ ਪਾਉਂਦਾ, ਲੱਗਦਾ ਜਿੰਮ ਜੁਆਇਨ ਕਰੂਗਾ।
ਮੁੰਡਾ ਜਿੰਮ ਦਾ ਸ਼ੌਕੀਨ ਕੁੜੀਏ। ਨਹੀਂ ਨਹੀਂ, ਮੁੰਡਾ ਜਿੰਮ ਦਾ ਸ਼ੌਕੀਨ ਕੁੜੀਏ।
ਜਿੰਮ ਆ ਗਈ, ਟਰੈਡਮਿਲ ਇਹਨਾਂ ਦਾ ਵੀ ਘਰੇ ਤੁਰ ਲੈ ਲੈਂਦੇ ਆ, ਲੋੜ ਹੀ ਨਹੀਂ ਹੈ।
ਨਿੰਮੇ ਦੇਖ ਕੇ ਚਲਾ ਕੇ ਨਾ ਨਿੰਮੇ ਤੇ ਚੜੇ ਤੇ ਪਰ
ਹਾਂ
ਚੜ
ਮੈਂ ਚੜਦਾ
ਨਾ ਬਾਈ,
ਨਾ ਨਾ
ਵਾਸਤੇ, ਲੇਡੀਜ਼ ਵਾਸਤੇ, ਸਾਰਿਆਂ ਵਾਸਤੇ ਹੈਗਾ ਇੱਥੇ। ਉਹ ਚੱਲੇ ਭਾਜੀ ਪਿੱਛੇ ਹੀ ਫਿਰ ਆ ਬੈਗ ਦੇਖੀ ਆ ਜਾਓ। ਫਿਰ ਚਮਕ ਲਾਇਓ ਥੱਲੇ, ਚੈੱਕ ਕਰਕੇ ਦੇਖਿਆ ਤਾਂ। ਆ ਜਾ ਨਵੇਂ, ਆ ਜਾ ਆ ਜਾ ਆ ਜਾ ਆ ਜਾ। ਠੀਕ ਹੈ ਬੰਦ ਭਾਈ। ਆਹ
ਇਹ ਵਿਸ਼ਰਾਮ ਮੁਦਰਾ ਵਧੀਆ ਹੋਈ ਹੈ।
ਆ ਪਿਆ ਇੱਥੇ ਮੰਜੇ ਜੇ ਪਰ ਮੈਨੂੰ ਤਾਂ ਬੜਾ ਘੈਂਟ ਲੱਗਿਆ ਚੀਜ਼ ਇਹ। ਕਿਆ ਵਿਚਾਰਾ ਨਵੇਂ ਪਿਆ ਤਾਂ ਇੱਧਰ ਤੇਰੇ ਵਾਸਤੇ ਆ ਛੋਟਾ ਲੈ ਲਿਆ, ਤੇਰੇ ਵਾਸਤੇ ਆ ਲੈ ਲਿਆ।
ਆ ਵਧੀਆ, ਮੈਂ ਤਾਂ
ਬਹਿ ਜਾ, ਪੈ ਕੇ ਦੇਖ ਤਾਂ ਮੜੇ ਚ।
ਕੁਰਸੀ ਵੀ ਪਈ ਪਰਾਂ।
ਮੈਂ ਤਾਂ ਪੈਣ ਲੱਗਿਆ
ਆ ਬੜਾ ਮੰਜਾ ਵੀ ਠੀਕ ਹੈ ਯਾਰ। ਆਹ ਕਿਹੜਾ ਹਜ਼ਾਰ ਕੁ ਰੁਪਏ ਦਾ ਹੀ ਹੈ, ਸਸਤਾ ਹੀ ਆ
ਹਜ਼ਾਰ ਦਾ ਤਾਂ ਨਹੀਂ ਜ਼ਿਆਦਾ।
ਉਹ ਹੋਣਾ ਹਜ਼ਾਰ।
ਬਸ ਜਿੱਥੇ ਥੱਕਿਆ ਕਾਰ ਚੋਂ ਕੱਢਿਆ ਪੈ ਗਿਆ ਆਪਣਾ।
ਕਿਆ ਵਿਚਾਰਾ ਫਿਰ।
ਬਾਈ, ਵਧੀਆ।
ਮੈਨੂੰ ਤਾਂ ਆਹ ਚੀਜ਼ ਬੜੀ ਵਧੀਆ ਲੱਗੀ ਯਾਰ। ਆਹ ਆਹ ਨਾ ਮੱਛਰਦਾਨੀ ਤੇ ਸਾਰਾ ਆਰਾਮ ਰੂਮ ਜਿਹਾ।
ਮੈਂ ਸੌ ਨਿੰਮੇ ਨੂੰ ਬਾਪੂ ਲਾ ਕੇ ਦੇ ਦੇ ਪਿਆ ਰਹਿ ਕਰ
ਦੋ ਮੱਝਾਂ ਨਾਲੇ ਖੜਾ ਲਈ ਅੰਦਰ।
ਮੱਝਾਂ ਨਹੀਂ ਖੜਨੀਆਂ, ਇਹ ਤਾਂ ਗੋਹੇ ਨਾਲ।
ਹਾਂ, ਕਹਿੰਦਾ
ਚਲੋ ਵੀ ਚਲੋ, ਨਿੰਮੇ ਨੂੰ ਭੁੱਖ ਲੱਗ ਗਈ ਹੁਣ।
ਮੈਨੂੰ ਵੀ ਭੁੱਖ ਲੱਗੀ ਹੋਈ ਹੈ ਯਾਰ। ਆਹ ਦੇਖਣ ਆਇਆ ਸੀ ਬਾਹਰ, ਇਹ ਚਾਰ ਕੁ ਬੰਦਿਆਂ ਵਾਸਤੇ ਹੈਗਾ ਇਹ।
ਅੰਦਰ ਆ ਜਾਓ।
ਇੱਧਰ ਮੈਡਮ ਆ ਜਿਹੜੇ
ਇਸ ਦੇ ਬਾਅਦ ਤੁਹਾਡੇ ਵਾਲੇ ਆ ਜੂਗੇ। ਇਹ ਹੈਗੇ ਤੁਹਾਡੇ ਨਾਰਮਲ ਜਿਹੜੇ ਕੈਂਪਿੰਗ ਵਾਲੇ ਹੁੰਦੇ ਨਾ ਜ਼ਿਆਦਾ ਲੋਕ।
ਹਾਂ ਹਾਂ ਆਹ ਹੈਗਾ ਤੇਈ ਹਜ਼ਾਰ ਦਾ ਤਿੰਨ ਕਮਰਿਆਂ ਵਾਲਾ। ਇੱਕ ਦੋ ਬੰਦੇ ਇੱਧਰ ਪੈ ਸਕਦੇ, ਦੋ ਬੰਦੇ ਉੱਧਰ ਪੈ ਸਕਦੇ, ਇੱਥੇ ਬੈਠਣ ਬੁੱਠਣ ਨੂੰ ਵਿੱਚ ਇਹਦੇ। ਕੋਮੈਟਕੋ ਸਿਸਟਮ ਵਿੱਚ ਸਿੱਟੀ ਜਾਓ, ਆਪਣੇ ਆਪ ਰੇਟ ਆਈ ਜਾਂਦਾ। ਉਹਦੇ ਬੰਤ ਬਾਈ ਆਪਣੀ ਸਲਫ ਆਪ ਲੱਗਿਆ ਹੋਇਆ। ਇੱਦਾਂ ਹੀ ਮੈਂ ਕੀਤੇ ਚੱਕੇ ਨਹੀਂ ਹੈਗਾ। ਆਹ ਤੇ ਬੰਤ ਬਾਈ ਲੱਗਿਆ ਵਿੱਚ, ਮੋਬਾਈਲ ਨੰਬਰ ਐਂਟਰ ਕੀਤਾ ਬਾਈ ਨੇ। ਕੰਟੀਨਿਊ ਕਰ ਥੱਲੇ ਵਾਲਾ। ਇੰਨਾ ਚੀਜ਼ਾਂ ਭਰਨੀ ਪੈਣੀ ਤੈਨੂੰ। ਬੰਤ ਬਾਈ ਦਾ ਐਡਰੈਸ ਤੁਸੀਂ ਭਰਨ ਲੱਗ ਕੇ ਚੱਕਦਾ ਨਹੀਂ ਹੈਗਾ। ਵੀ ਮੈਂ ਵੀ ਆ
ਗੱਡੀ ਇੱਥੇ ਲਾ ਦੇ ਸ਼ਾਮਾਂ ਤੇ, ਉਹ ਤੇ ਜਗ੍ਹਾ ਖਾਲੀ ਪਈ ਆ।
ਆ ਮੇਰੇ ਵਾਲੇ ਚ ਪਾ ਲੈਣਾ ਬੰਤ ਬਾਈ ਦੀ ਤਾਂ।
ਪਲੈਟੀਨਾ ਮੇਰੇ ਨਾਲ ਟਟਾਨ ਦੀ ਘੜੀ।
ਅਸੀਂ ਖੜੇ ਆ, ਇੱਕ ਨਾ ਕੈਸ਼ ਵਾਲਾ ਕਾਊਂਟਰ ਹੈ, ਇੱਕ ਉਹਦੇ ਵਾਲਾ ਸਵਾਈਪ ਵਾਲਾ। ਆਧਾਰ ਵਾਲਾ ਨਹੀਂ ਹੈ ਕਾਰਡ? ਆਧਾਰ ਵਾਲਾ ਕਾਊਂਟਰ ਕਿਤੇ?
ਮੈਂ ਵੀ ਲਾਇਆ ਤਾਂ ਥੋੜੇ ਜਿਹੇ ਕਰਕੇ ਹੀ ਦਵਾਇਆ ਤਾ ਤਾਂ ਮੈਨੂੰ
ਆਧਾਰ ਕਰ ਲਓ। ਮੇਰਾ ਨਵੇਂ ਨੂੰ ਆਧਾਰ ਵਾਲਾ ਕਾਊਂਟਰ ਨਹੀਂ ਹੈਗਾ, ਕੈਸ਼ ਵਾਲਾ ਯੂਪੀਆਈ ਜਾਂ ਕਾਰਡ ਵਾਲਾ।
ਆਹ ਜ਼ਿਆਦਾ ਸੋਹਣੀ ਆ ਤੇਰੀ।
ਹਾਂ ਅੱਛਾ, ਇੱਕ ਕਿਹੜਾ ਦੇਤਾ, ਦੂਜੀ ਨੂੰ ਆਊਗਾ ਹੁਣ ਕਿਹੜਾ।
ਇੱਕ ਤਾਂ ਦੇਤਾ ਗੇੜਾ,
ਇਹ ਕਾ ਪਤਾ ਨਹੀਂ ਕਿਆ ਪਚਕ ਪਚਕ ਜੀ ਹੋ ਰਹੀ ਹੈ ਇੱਥੇ ਯਾਰ।
ਉਹ ਆ ਸਪੀਕਰ ਲੱਗਿਆ। ਆਹ ਦੇ
ਆਹ ਕਾ ਸਪੀਕਰ ਕਰ ਰਿਹਾ? ਨਹੀਂ ਨਹੀਂ, ਸਪੀਕਰ ਨਹੀਂ ਕਰ ਰਿਹਾ ਯਾਰ।
ਉੱਪਰ ਡਾਂਸ ਹੋ ਰਿਹਾ।
ਲੈ ਭਾਈ ਜਗਦੀਪ ਸਿੰਘ ਨੂੰ ਮਿਲੇ, ਮੁੰਡਾ ਫਿੱਟ ਹੋ ਗਿਆ, ਨਿੰਮਾ ਲਿੱਸਾ ਹੋ ਗਿਆ।
ਬੈਠੋ। ਨਾ ਨਾ, ਤਾਂ ਨਹੀਂ ਹੋਇਆ।
ਹਾਂ,
ਝੱਟ ਕਾਹਦੀ ਬਣਾਉਂਦੇ ਹੋ?
ਇਹਦੇ ਇਹਦੇ ਕੰਨੇ ਹੁੰਦੇ।
ਪੰਜ ਤਰੀਕ ਨੂੰ ਪਹਿਲਾਂ ਬੁਲਾ ਦਿੰਦਾ ਤੈਨੂੰ, ਪਹਿਲਾਂ ਬੁਲਾ ਦਿੰਦਾ ਹੈ।
ਚੱਲ ਨੂੰ ਜਾਣਾ।
ਨਿੰਮੇ ਐਦਾਂ ਟੌਰ ਜੀ ਕੱਢ ਕੇ ਰੱਖਿਆ, ਘੈਂਟ ਲੱਗਦਾ।
ਹਾਂ ਬਾਈ। ਨਹੀਂ, ਇੱਕ ਨੇ ਕੱਢੇ ਕਰਨੇ।
ਹਾਂ ਏਦਾਂ ਹੀ ਰੱਖਿਆ, ਸੋਹਣਾ ਲੱਗਦਾ।
ਪਤਾ ਮਾਤਾ ਕਹਿੰਦੀ ਆਹ ਟੀ-ਸ਼ਰਟ ਨਾ ਲਿਆਈ।
ਅੱਛਾ
ਮੈਂ ਕਿਹਾ ਕਾਹਤੇ? ਕਹਿੰਦੀ ਤੂੰ ਪਾਉਂਦਾ ਤਾਂ ਹੈ ਨਹੀਂ। ਤਾਂ ਮੈਂ ਕਹਿ- ਪਾਉਣ ਲੱਗਿਆ ਮੈਂ।
ਅੱਛਾ, ਬਾਈ ਯਾਰ ਲੱਗ ਗਿਆ ਬਾਈ ਯਾਰ ਮੇਰਾ ਅੱਜ।
ਉਹ ਮੈਂ ਤਾਂ ਆਪ ਕਹਿੰਦੀ ਬਾਈ ਰੱਖ ਲਿਆ ਵਾ ਕਿਤੇ ਕਿ ਮੈਂ ਕਿਹਾ ਸੁੰਦਰੀ ਮੁੰਦੀਆਂ ਪੈਰਾਂ ਨੂੰ ਲਿਆਇਆ ਏ।
ਹਾਂ ਸੋ ਅੱਛਾ ਚੱਕ
ਹਾਂ ਲੈ ਬਾਈ ਹਜ਼ਾਰ ਆ ਆਪ ਨੂੰ ਲਿਆਇਆ, ਕਿਸੇ ਨੂੰ ਤਾਂ ਨੀ
ਉਹ ਫੜ।
ਮੈਂ ਕਿਹਾ ਚੁੰਨੀ
ਲਿਆਇਆ।
ਇਹ ਮੈਂ ਕਹਿੰਦਾ ਮੇਰੇ ਕੋਲ ਹੀ ਆ ਕੇ ਮੈਨੂੰ ਲੱਗਦਾ
ਦੋਹਾਂ ਦੀ ਆ ਗਈਆਂ।
ਕਿਹਦੀਆਂ ਇਹ?
ਛਿਆਲੀ ਛਿਆਲੀ ਦੋ ਜੋੜੀ ਲੈਂਦੇ ਮੈਂ। ਅੱਛਾ ਪਿਰਤਪਾਲ ਦੀਆਂ, ਪਿਰਤਪਾਲ ਦੀਆਂ ਮੇਰੇ ਨਾਲੇ ਕੋਲੇ ਆ ਗਈਆਂ, ਲੈ ਕੇ ਨਹੀਂ ਗਿਆ ਉਹ।
ਪ੍ਰਿਤਪਾਲ ਵੀ ਆਇਆ ਵਾ ਤਾਂ
ਪਰ ਉੱਥੇ ਨੇੜੇ ਹੀ ਤਾਂ ਉੱਥੇ ਉਹ ਦੋ ਜੋ ਲੱਤੇ ਦੀਆਂ ਪਿਰਤ ਨਾਲੇ ਆ ਗਈਆਂ।
ਇਹ ਇਹ ਵੀ ਦੋ ਆ ਗਏ।
ਨਹੀਂ ਇਹ ਤਾਂ ਅਲੱਗ ਅਲੱਗ ਆ।
ਨਹੀਂ, ਇਹ ਤਾਂ ਲੈ ਲੈਣੀ ਆ।
ਆ ਵੀ
ਇਹ ਤਾਂ ਬਾਹਾਂ 'ਚ ਆ ਗਰਮ ਕਾਲੇ ਕੋਲੇ। ਹੁਣ ਮੋਟਰਸਾਈਕਲ ਬੋਲਟ ਪਰ ਲੈ ਕੇ ਜਾਂਦਾ ਨਾ ਕਈ ਵਾਰ, ਬਾਂਹ ਪਰ ਪਾ ਹੋ ਜਾਂਦੇ ਫਿਰ।
ਇਹ ਥੋੜਾ ਜਿਹਾ ਫਿੱਕਾ, ਇਹ ਗੂੜਾ,
ਬਹੁਤ ਆ ਭਾਈ।
ਹੂੰ
ਥੋੜਾ ਜਿਹਾ ਫਰਕ ਕਰਿਆ ਵਾ ਇਹ ਲੱਭੇ ਵੀ ਨਹੀਂ ਕਰਨੀਆਂ।
ਹਾਂ ਚੱਲ ਫੇਰ ਚੰਗੀਆਂ ਉਹ ਮਾਂ ਇਹ ਜਿਹਾ ਮਾਸ ਵਰਗੇ ਲਿਆਉਂਦਾ ਚੰਗਾ ਤਾਂ
ਨਹੀਂ ਆਹ ਤੇ ਇਹਦੇ 'ਚ ਪੈਣੇ ਵਾਲਾ ਦੂਜਾ ਖੁੱਲ੍ਹਾ ਉਹ।
ਮਾਸ ਵਰਗੇ ਲਿਆਉਂਦਾ।
ਹੂੰ ਹੂੰ
ਹਾਂ, ਆਹ ਫਰਕ ਹੈ, ਇੰਨਾ ਕੁ ਫਰਕ।
ਹੂੰ।
ਉਹ ਤਾਂ ਮੈਲੀਆਂ ਪਈਆਂ ਜਸਵੀਰ ਪਹਿਲੇ ਹੀ।
ਕਿਹੜੀਆਂ?
ਉਹ ਤੇ ਮੈਲੀ ਮੈਲੀ।
ਚੱਲ ਧੋ ਹੋ ਜੂਗੀਆਂ। ਲੈ ਵੀ ਮਹਿਕ ਨੇ ਪਾ ਲਈ। ਪਤਾ ਨੀ ਲੱਗਦਾ ਜਿੱਦਾਂ ਟਾਈਟ ਤਾਂ ਨਹੀਂ ਜ਼ਿਆਦਾ ਲੱਗਦੀ ਹੈਂ?
ਮੇਰੇ ਸਾਰੇ ਐਂ ਚਾਰੇ ਜੋੜੇ।
ਇਹ ਤਾਂ ਖੁੱਲ ਜੂਗੀ ਫਿਰ।
ਟਾਈਟ ਲੱਗਦੀ ਹੈ?
ਨਹੀਂ ਨਹੀਂ, ਠੀਕ।
ਖੁੱਲ ਜਾਣੀ ਐ, ਪਹਿਲੇ ਪਹਿਲੇ ਲੱਗੂਗੀ।
ਇਹ ਠੀਕ ਨੇ, ਦੂਈਆਂ ਪੂਰੀਆਂ ਨਹੀਂ।
ਹਾਂ, ਇਹ ਉੱਪਰ ਤੱਕ ਪੂਰੀਆਂ ਆ ਗਈਆਂ।
ਚੱਲ ਰੰਗ ਵਧੀਆ ਇਹ ਇਹ ਇਹਨਾਂ ਨੇ ਮੈਲੀ ਗਈਆਂ ਕਰਨ।
ਮੈਂ ਰਗੜੀ ਜਾਈ ਕਰਨੀ ਆ ਬੈਠੀ ਨੇ।
ਆਹੋ।
ਮਹਿੰਗੀਆਂ ਬਾਈ ਇਹ, ਸੱਤ ਸੱਤ ਸੌ ਰੁਪਏ ਦੀਆਂ।
ਇਹ।
ਹਾਂ, ਆਪਾਂ ਰੇਟ ਪੜ੍ਹ ਕੇ ਦੇਖ।
ਅਸੀਂ ਬਿੱਲ ਦੇਖ ਰਹੇ ਪੰਦਰਾਂ ਸੌ ਦਾ ਸਾਰਾ।
ਕਿਹੜਾ?
ਵਿੱਚ ਵੀ ਲੈ ਜਿਹੜਾ ਹਾਂ, ਮੈਂ ਕਹਿੰਦਾ ਟੁਕੜਾ ਝੂਠ ਬੋਲੇ, ਕਹਿੰਦਾ ਇਕੱਠੇ ਕੇ ਹਜੇ ਬਾਈ ਲਿਆ ਠੀਕ ਹੈ ਨਾ ਤਾਂ।
ਧੰਨਵਾਦ ਜੀ। ਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ। ਕੱਲ੍ਹ ਦਾ ਵਲੌਗ ਲੈ ਕੇ ਆਵਾਂਗੇ। ਕੱਲ੍ਹ ਨੂੰ ਕੋਈ ਐਕਟੀਵਿਟੀ ਨਹੀਂ ਹੈਗੀ, ਦੇਖਦੇ ਹਾਂ ਕੁਛ ਕੋਈ ਐਕਟੀਵਿਟੀ ਹੈ ਨਹੀਂ। ਆ ਰਹੇ ਆਪਣੇ ਯਾਤਰਾ ਆ ਰਹੀ ਇੱਕ ਦੋ ਦਿਨ ਦੇ ਵਿੱਚ, ਅੱਜ ਦੇਖਣ ਗਏ ਸੀ। ਤੇ ਹੁਣ ਸਾਡਾ ਪਲਾਨ ਬਣਿਆ ਜਿਹੜਾ ਵੀ ਜਿਹੜਾ ਟੈਂਟ ਵਗੈਰਾ ਦਾ ਸਮਾਨ ਲੈ ਕੇ ਆਉਣਾ, ਉਹ ਲੈ ਕੇ ਆਉਣਾ ਦਿੱਲੀ ਤੋਂ। ਦਿੱਲੀ ਤੋਂ ਬਣਦਾ ਪ੍ਰੋਗਰਾਮ ਵੀ ਦਿੱਲੀ ਚੱਲੇ, ਦਿੱਲੀ ਨਾ ਫਿਰ ਉਹ ਸਾਰਾ ਸਮਾਨ ਇਕੱਠਾ ਮਿਲ ਜਾਣਾ ਸਾਨੂੰ। ਇੱਦਾਂ ਹੋਈ ਵੀ ਸਲਾਹ ਵੀ ਜਿੱਦਾਂ ਹੁਣ ਚਾਰ ਜਣੇ ਮਿਲ ਕੇ ਲੈ ਲੈਂਦੇ, ਪੰਜ ਪੰਜ ਹਜ਼ਾਰ ਰੁਪਏ ਪਾ ਕੇ ਵੀਹ ਜਾਂ ਪੱਚੀ ਹਜ਼ਾਰ ਦਾ ਸਾਰਾ ਸਮਾਨ ਲੈ ਆਈਏ। ਫਿਰ ਉਹ ਵਿੱਚ ਉਹ ਸਟੋਵ ਜਿਹਾ ਆ ਜਾਂਦਾ, ਵਿੱਚ ਕਈ ਚੀਜ਼ਾਂ ਹੋ ਜਾਂਦੀਆਂ ਉਹਦੇ ਵਿੱਚ ਜਿਹੜੀਆਂ ਆਪਣਾ ਕੈਂਪਿੰਗ ਵਾਲਾ ਸਮਾਨ ਹੁੰਦਾ। ਫਿਰ ਉਹ ਸੋਚਦੇ ਵੀ ਇਕੱਠੇ ਹੋ ਕੇ ਲੈ ਆਈਏ, ਇੱਦਾਂ ਕੋਈ ਜੁਗਾੜ ਜਿਹਾ ਸੋਚ ਰਹੇ ਹਾਂ। ਪਰ ਮੇਰੇ ਵੈਸੇ ਇੱਕ ਟੈਂਟ ਪਸੰਦ ਆ ਵੀ ਗਿਆ ਤਾਂ ਛੱਤੀ ਕੁ ਸੌ ਛੱਤੀ ਕੁ ਸੌ ਰੁਪਏ ਦਾ ਸ਼ਾਇਦ ਮੈਂ ਉਹ ਲੈ ਆਵਾਂ, ਇਹ ਵੀ ਨਹੀਂ ਮੇਰਾ ਹਾਲੇ ਪਤਾ ਹੈਗਾ। ਬਾਕੀ ਦੇਖਦੇ ਹਾਂ। ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ। ਕਿਆ ਹੋ ਗਿਆ?